ਜਦੋਂ ਲਾਈਟ ਬੰਦ ਹੋਵੇ, ਪਿੱਛੋਂ ਪਾਵਰ ਆਉਣੀ ਬੰਦ ਹੋਵੇ, ਇਹਨੇ ਬੰਦ ਹੋ ਜਾਣਾ।
ਬਹੁਤ ਹੋਏਗਾ।
ਜੇ ਤਾਂ ਤੁਸੀਂ ਇੱਕ ਏਸੀ ਚਲਾਉਣਾ ਨਾ, ਡੇਢ ਕਿਲੋ ਵਾਟ ਦਾ ਜਾਂ ਕਿਲੋ ਵਾਟ ਦਾ, ਦੋ ਕਿਲੋ ਵਾਟ ਦਾ ਏਸੀ ਚਲਾਉਣਾ, ਫਿਰ ਤਾਂ ਤੁਹਾਨੂੰ ਪੰਜ ਕਿਲੋ ਵਾਟ ਵੀ ਘੱਟ ਹੈ।
ਹਾਂਜੀ, ਠੀਕ ਹੈ,
ਪਰ ਜੇ ਤੁਸੀਂ ਔਨ ਐਵਰੇਜ ਦੇਖੋਗੇ ਸਾਰੇ ਸਾਲ ਦੇ ਵਿੱਚ, ਇਹ ਚਾਰ ਤੋਂ ਪੰਜ ਯੂਨਿਟਾਂ ਇੱਕ ਕਿਲੋ ਵਾਟ ਬਣਾਉਂਦਾ।
ਤੇ ਉਹ ਖਰਚਾ ਜਿਹੜਾ ਫਿਰ ਉਹ ਖਰਚਾ ਵੀ ਸਾਨੂੰ ਪਏਗਾ, ਐਕਸ
ਓਕੇ।
ਉਹ ਖਰਚਾ ਆਪਾਂ ਨੂੰ ਐਕਸਟਰਾ ਪਏਗਾ ਜੀ।
ਐਕਸਟਰਾ ਪਏਗਾ, ਮਤਲਬ ਵੀ ਥੋੜਾ ਝੰਜਟ ਵਾਲਾ ਇੱਥੇ ਵੀ।
ਹਾਂਜੀ, ਇੱਥੇ ਚੱਲੇਗਾ।
ਪਰ ਉਧਰ ਕੰਜੰਪਸ਼ਨ ਵੀ ਆਪਣੀ ਜ਼ਿਆਦਾ ਵੱਧ ਜਾਣੀ ਨਾ।
ਵੈਸੇ ਉਹੀ ਮੈਂ ਗੱਲ ਕਰ ਰਿਹਾ ਕਿ ਕੰਜ਼ੰਪਸ਼ਨ ਵੀ ਉਨੀ ਜ਼ਿਆਦਾ ਵੱਧ ਜਾਂਦੀ।
ਹਾਂ, ਜੇ ਤੁਸੀਂ ਕਹੋਗੇ ਇਹ ਲਾ ਕੇ ਤੁਹਾਡਾ ਬਿੱਲ ਫ੍ਰੀ ਹੋ ਜਾਊਗਾ, ਇੱਦਾਂ ਦਾ ਕੋਈ ਕੰਮ ਨਹੀਂ ਹੋਣ ਲੱਗਾ।
ਸਤਿ ਸ਼੍ਰੀ ਅਕਾਲ ਜੀ, welcome in turban talks. ਤੁਸੀਂ ਸ਼ਹਿਰਾਂ ਦੇ ਵਿੱਚ ਦੇਖਿਆ ਹੋਣਾ ਕਿ ਸੋਲਰ ਪੈਨਲਾਂ ਨੂੰ ਬੜਾ ਪਸੰਦ ਕੀਤਾ ਜਾ ਰਿਹਾ। ਲੋਕਾਂ ਦੀਆਂ ਛੱਤਾਂ ਤੇ ਲੰਘਦੇ ਵੜਦੇ ਤੁਸੀਂ ਆਮ ਦੇਖਿਆ ਹੋਣਾ ਕਿ ਲੋਕੀ ਕਾਫੀ ਜ਼ਿਆਦਾ ਸੋਲਰ ਪੈਨਲ ਆਪਣੇ ਛੱਤਾਂ ਤੇ ਲਵਾ ਰਹੇ ਆ। ਉਹਦੇ ਨਾਲ ਨਾਲ ਹੀ ਕਿ ਹੁਣ ਤੁਸੀਂ ਪਿੰਡਾਂ ਦੇ ਵਿੱਚ ਵੀ ਦੇਖ ਸਕਦੇ ਆ ਕਿ ਲੋਕੀ ਕਾਫੀ ਪਸੰਦ ਕਰ ਰਹੇ ਆ ਸੋਲਰ ਪੈਨਲਾਂ ਨੂੰ ਆਪਣੀ ਛੱਤਾਂ ਤੇ ਲਵਾਉਣਾ। ਅੱਜ ਖੜੇ ਆ ਪਿੰਡ ਧਾਲੀਵਾਲ, ਜ਼ਿਲ੍ਹਾ ਜਲੰਧਰ, ਜਿੱਥੇ ਸਾਡੇ ਵੀਰ ਨੇ ਵੀ ਆਪਣੀ ਛੱਤ ਤੇ ਸੋਲਰ ਪੈਨਲ ਲਵਾਏ ਨੇ। ਮੈਂ ਕੋਸ਼ਿਸ਼ ਕਰਾਂਗਾ ਵੀਰ ਦੇ ਕੋਲੋਂ ਜਾਣਨ ਦੀ ਸਾਰੀ ਕੀ ਖਰਚਾ ਆਇਆ ਆ, ਕਿੰਨੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਕੀ ਇਹਦੇ ਬੈਨੀਫਿਟਸ ਨੇ। ਇਸ ਵੀਡੀਓ 'ਚ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਕੁ ਪੈਸੇ ਲੱਗਦੇ ਆ ਇਹ ਸੋਲਰ ਪੈਨਲਾਂ ਲਵਾਉਣ 'ਚ, ਕਿੱਦਾਂ ਦੀ ਜਗ੍ਹਾ ਹੋਣੀ ਚਾਹੀਦੀ ਹੈ, ਕਿੰਨੇ ਕੁ ਯੂਨਿਟ ਬਣਦੇ ਆ, ਇਹਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਸੋ ਪੂਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ, ਆਜੋ ਮੇਰੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਕਿੱਦਾਂ ਹਾਲ?
ਠੀਕ ਭਾਜੀ, ਠੀਕ ਠੀਕ, ਵਧੀਆ, ਬਸ ਵਧੀਆ।
ਠੀਕ ਠਾਕ ਹੋ? ਕਿਵੇਂ ਹੋ? ਜਿਵੇਂ ਕਿ ਮੈਂ ਤੁਹਾਨੂੰ ਥੱਲੇ ਦੱਸ ਕੇ ਹਟਿਆ ਕਿ ਸੋਲਰ ਪੈਨਲ ਲੱਗੇ ਆ ਪਿੰਡਾਂ ਦੇ ਵਿੱਚ ਵੀ, ਸੋ ਵੀਰ ਦੇ ਵੀ ਇੱਥੇ ਸੋਲਰ ਪੈਨਲ ਲੱਗੇ ਆ। ਭਾਜੀ ਅੱਜ ਦਊਗਾ ਸਾਨੂੰ ਪੂਰੀ information, ਜੱਗੀ ਭਾ ਆਪਣਾ, ਤੇ ਭਾਈ ਨਾਲ ਕਰਦੇ ਆ ਗੱਲਬਾਤ। ਭਾਜੀ ਮੈਨੂੰ ਦੱਸੋ ਕਿ ਕੀ ਇਹ ਪ੍ਰੋਜੈਕਟ ਹੈਗਾ ਸਾਰਾ?
ਭਾਜੀ, ਇਹ ਜਿਹੜੇ ਸੋਲਰ ਪੈਨਲ ਹੁੰਦੇ ਆ ਨਾ, ਇਹ ਆਪਣੇ ਦੋ ਤਰ੍ਹਾਂ ਦੇ ਹੁੰਦੇ ਆ।
ਹਾਂਜੀ, ਓਕੇ,
ਹਾਂਜੀ, ਇੱਕ ਤਾਂ ਹੁੰਦਾ ਔਨ ਗ੍ਰਿਡ, ਇੱਕ ਹੁੰਦਾ ਆਫ ਗ੍ਰਿਡ।
ਠੀਕ ਹੈ, ਓਕੇ,
ਠੀਕ ਹੈ ਜੀ। ਜਿਹੜਾ ਆਫ ਗ੍ਰਿਡ ਹੁੰਦਾ ਆ, ਉਹ ਹੁੰਦਾ battery ਆਂ ਵਾਲਾ, ਜਿਹਨਾਂ ਤੇ ਨਾਲ battery ਆਂ ਲੱਗਦੀਆਂ ਆ ਤੇ ਉਹ battery ਆਂ ਤੇ ਕੰਮ ਕਰਦੇ ਆ।
ਹਾਂ, ਓਕੇ, ਠੀਕ ਹੈ,
ਉਹਦਾ ਬਿਜਲੀ ਨਾਲ ਕੋਈ ਲਿੰਕ ਨਹੀਂ ਹੁੰਦਾ। ਮੈਨੂੰ ਬਿਜਲੀ ਬਣਾਉਣੀ ਆ, battery ਆਂ ਸੇਵ ਹੋਣੀਆਂ ਤੇ ਆਪਣੇ ਪੱਖੇ, ਕੂਲਰ ਵਗੈਰਾ, ਏਸੀ ਵਗੈਰਾ ਚੱਲਣੇ।
ਠੀਕ ਹੈ, ਚੱਲਣੇ, ਠੀਕ ਹੈ,
ਠੀਕ ਹੈ ਜੀ, ਉਹ ਸਿਸਟਮ ਹੁੰਦਾ।
ਠੀਕ,
ਇੱਕ ਹੁੰਦਾ ਆ ਔਨ ਗ੍ਰਿਡ ਵਾਲਾ ਸਿਸਟਮ, ਤੇ ਇਹ ਜਿਹੜਾ ਆਪਣੇ ਸਿਸਟਮ ਲੱਗਾ ਹੋਇਆ, ਇਹ ਔਨ ਗ੍ਰਿਡ ਵਾਲਾ ਲੱਗਾ ਹੋਇਆ,
ਗ੍ਰਿਡ ਵਾਲਾ, ਓਕੇ, ਮਤਲਬ ਇਹ ਬਿਨਾਂ battery ਆਂ ਵਾਲਾ ਲੱਗਾ ਹੋਇਆ,
ਇਹ ਬਿਨਾਂ battery ਆਂ ਵਾਲਾ ਲੱਗਾ ਹੋਇਆ। ਇਹਦੇ ਵਿੱਚ battery ਆਂ ਵਾਲਾ ਕੋਈ ਕੰਮ ਨਹੀਂ ਹੁੰਦਾ।
ਠੀਕ ਹੈ,
ਔਨ ਗ੍ਰਿਡ ਦਾ ਮਤਲਬ ਹੁੰਦਾ ਆ ਕਿ ਇਹਦਾ ਲਿੰਕ ਜਿਹੜਾ ਹੈਗਾ ਆ, ਉਹ ਜਿਹੜਾ ਬਿਜਲੀ ਵਾਲਾ ਗ੍ਰਿਡ ਹੈ ਆਪਣਾ, ਉਹਦੇ ਨਾਲ ਆ।
ਹਾਂਜੀ, ਉਹਦੇ ਨਾਲ ਡਾਇਰੈਕਟ ਕਨੈਕਟ, ਠੀਕ ਹੈ,
ਹਾਂ, ਉਹਦੇ ਨਾਲ ਇਹਦਾ ਲਿੰਕ ਆ। ਜਦੋਂ ਲਾਈਟ ਬੰਦ ਹੋਵੇ, ਪਿੱਛੋਂ ਪਾਵਰ ਆਉਣੀ ਬੰਦ ਹੋਵੇ, ਇਹਨੇ ਬੰਦ ਹੋ ਜਾਣਾ।
ਅੱਛਾ, ਠੀਕ ਹੈ।
ਠੀਕ
ਮਤਲਬ ਇਹ ਜੇ ਜੇ ਪ੍ਰੋਜੈਕਟ ਲਗਾਉਣਾ ਔਨ ਗ੍ਰਿਡ ਵਾਲਾ, ਇਹਦੇ ਵਿੱਚ ਇਹ ਵੀ ਹੈ ਕਿ ਪਿੱਛੋਂ ਬਿਜਲੀ ਵੀ ਆਣੀ ਬਹੁਤ ਜ਼ਰੂਰੀ ਹੈ।
ਹਾਂਜੀ,
ਜੇ ਬਿਜਲੀ ਆਏਗੀ ਤੇ ਇਹ ਤਾਂ ਹੀ ਚੱਲੇਗਾ।
ਹਾਂਜੀ, ਆਏਗੀ ਤਾਂ ਇਹ ਚੱਲੂਗਾ, ਜੇ ਪਿੱਛੋਂ ਬਿਜਲੀ ਬੰਦ ਹੋ ਗਈ, ਤੁਹਾਡੇ ਕੱਟ ਲੱਗਦਾ ਆ, ਇਹ ਵੀ ਬੰਦ, ਇਹ ਵੀ ਜ਼ੀਰੋ।
ਹਾਂਜੀ, ਇਹ ਵੀ ਬੰਦ ਹੋ ਜਾਣਾ। ਠੀਕ ਹੈ, Okay okay.
ਹਾਂਜੀ।
ਸੋ ਭਾਜੀ ਫਿਰ ਜੇ ਹੁਣ ਜੇ ਆਪਾਂ ਪਹਿਲਾਂ ਡਾਇਰੈਕਟ ਸਿੱਧੀ ਇਹੀ ਗੱਲ ਕਰ ਲਈਏ ਕਿ ਇਹਦਾ ਫਾਇਦਾ ਲਵਾਉਣ ਦਾ ਕਿ ਉਹਦਾ ਫਾਇਦਾ ਲਵਾਉਣ ਦਾ?
ਕਿ ਜੇਕਰ ਤੁਹਾਡੇ ਬਿਜਲੀ ਜਿੱਦਾਂ ਘੱਟ ਕੱਟ ਲੱਗਦੇ ਆ ਨਾ, ਬਹੁਤ ਘੱਟ ਕੱਟ ਲੱਗਦੇ ਆ, ਮਤਲਬ ਤੁਹਾਡੇ ਚੌਵੀ ਘੰਟੇ ਬਿਜਲੀ ਹੈਗੀ ਆ, ਦਿਹਾੜੀ 'ਚ ਜਾਂ ਦਿਨ 'ਚ ਇੱਕ ਦੋ ਘੰਟੇ ਕੱਟ ਲੱਗਦੇ, ਫਿਰ ਤਾਂ ਔਨ ਗ੍ਰਿਡ ਦਾ ਫਾਇਦਾ।
ਹਾਂਜੀ ਹਾਂਜੀ, ਜੀ, ਠੀਕ ਹੈ, ਓਕੇ,
ਠੀਕ ਹੈ ਜੀ। ਪਰ ਜੇਕਰ ਤੁਹਾਡੇ ਬਿਜਲੀ ਆਉਂਦੀ ਨਹੀਂ ਗੀ ਜਾਂ ਇਹੋ ਜਿਹਾ ਏਰੀਆ ਜਿੱਥੇ ਬਿਜਲੀ ਬਹੁਤ ਘੱਟ ਆਉਂਦੀ ਆ, ਉਹਨਾਂ ਥਾਵਾਂ ਤੇ ਆਫ ਗ੍ਰਿਡ ਦਾ ਫਾਇਦਾ ਹੈ।
ਸਮਝ ਗਿਆ। ਹਾਂ, ਕਿ ਜਿਹਦੇ ਵਿੱਚ ਫਿਰ ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਉੱਥੇ ਫਿਰ ਬੈਟਰੀਆਂ ਦੇ ਵਿੱਚ ਆਪਣੀ ਜਿਹੜੀ ਬਿਜਲੀ ਹੈ ਉਹ ਸਟੋਰ ਹੋਈ ਜਾਂਦੀ ਹੈ, ਕਿ ਜੇ ਲਾਈਟ ਚੱਲ ਜਾਂਦੀ ਹੈ ਤਾਂ battery ਦੇ ਵਿੱਚ ਜਿੰਨੀ ਬੈ- ਬਿਜਲੀ ਆਪਣੀ ਸੇਵ ਯੂਨਿਟ ਸੇਵ ਹੋਏ ਆ, ਫਿਰ ਉਹ ਆਪਣੇ ਪੱਖੇ ਕੂਲਰ ਉਹ ਚਲਾਉਣਗੇ।
ਹਾਂਜੀ, ਹਾਂਜੀ, ਫਿਰ ਉਹ ਚੱਲਣਗੇ। ਆਜੋ ਮੈਂ ਤੁਹਾਨੂੰ ਦਿਖਾਲਦਾ ਇੱਧਰ, ਹੈ ਨਾ। ਇਹ ਹੈਗਾ ਪੰਜ ਸੌ ਪੰਤਾਲੀ ਵਾਟ ਦੀ ਇੱਕ ਸ਼ੀਟ, ਤੇ ਜਿਹੜੀਆਂ ਦੋ ਪਲੇਟਾਂ ਆ ਇਹ ਇੱਕ ਕਿਲੋ ਵਾਟ ਦੀਆਂ ਹੁੰਦੀਆਂ।
ਅੱਛਾ, ਦੋ ਪਲੇਟਾਂ ਹੈਗੀਆਂ ਇੱਕ ਕਿਲੋ ਵਾਟ।
ਦੋ ਕਿਲੋ ਵਾਟ ਦੀ। ਜੇਕਰ ਤੁਸੀਂ ਤਿੰਨ ਕਿਲੋ ਵਾਟ ਦਾ ਲਗਾਉਂਦੇ ਆ, ਹੈ ਨਾ, ਤੇ ਇਹ ਛੇ ਪਲੇਟਾਂ ਲੱਗਦੀਆਂ, ਛੇ ਪਲੇਟਾਂ ਲੱਗਦੀਆਂ।
ਹਾਂਜੀ, ਛੇ ਪਲੇਟਾਂ ਲੱਗਦੀਆਂ। ਤੇ ਭਾਜੀ ਤਿੰਨ ਕਿਲੋ ਵਾਟ ਇਨਫ ਹੁੰਦਾ? ਜਿੱਦਾਂ ਆਪਾਂ ਐਜ਼ ਏ ਘਰ ਜਿੱਦਾਂ ਰਹਿੰਦੇ ਆ, ਨਾਰਮਲ ਹੈਗੀ ਆ ਫੈਮਿਲੀ, ਉੱਥੇ ਤਿੰਨ ਕਿਲੋ ਵਾਟ ਬਹੁਤ ਹੋਏਗਾ?
ਦੇਖੋ, ਜੇ ਤਾਂ ਤੁਸੀਂ ਇੱਕ ਏਸੀ ਚਲਾਉਣਾ ਨਾ, ਡੇਢ ਕਿਲੋ ਵਾਟ ਦਾ ਜਾਂ ਕਿਲੋ ਵਾਟ ਦਾ, ਦੋ ਕਿਲੋ ਵਾਟ ਦਾ ਏਸੀ ਚਲਾਉਣਾ, ਫਿਰ ਤਾਂ ਤੁਹਾਨੂੰ ਪੰਜ ਕਿਲੋ ਵਾਟ ਵੀ ਘੱਟ ਹੈ।
ਹਾਂਜੀ, ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਕਿਉਂਕਿ ਉਹਨੇ ਜਿੰਨੀ ਕੁ ਬਿਜਲੀ ਦਿਨ 'ਚ ਬਣਾਉਣੀ ਆ, ਉਨੀ ਕੁ ਕੰਜ਼ਿਊਮ ਹੋ ਜਾਣੀ ਤੁਹਾਡੇ।
ਹਾਂ, ਉਨੀ ਬਿਜਲੀ ਨਾਲ ਨਾਲ ਕੰਜ਼ਿਊਮ ਵੀ ਹੋਈ ਜਾਣੀ ਹੈ।
ਪਰ ਆਪਣੇ ਹੁਣ ਪੰਜਾਬ 'ਚ ਕੀ ਹੈ, ਇਸ ਟਾਈਮ ਜਿਹੜੀ ਤਿੰਨ ਸੌ ਯੂਨਿਟਾਂ ਫ੍ਰੀ ਆ, ਉਸ ਕਰਕੇ ਇਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੁੰਦਾ।
ਹਾਂਜੀ, ਓਕੇ ਓਕੇ, ਠੀਕ ਹੈ।
ਹਾਂਜੀ, ਜੇ ਉਤੋਂ ਥੋੜਾ ਬਹੁਤਾ ਜਿੱਦਾਂ ਜ਼ਿਆਦੀਆਂ ਯੂਨਿਟਾਂ ਬਣਦੀਆਂ ਆ, ਫੇਰ ਇਹ ਕਵਰ ਕਰ ਲੈਂਦਾ।
ਹਾਂਜੀ ਹਾਂਜੀ ਭਾਜੀ, ਜਿੱਦਾਂ ਮੈਂ ਦੇਖ ਪਾ ਰਿਹਾ ਕਿ ਇੱਥੇ ਕਾਫੀ ਜਗ੍ਹਾ ਕਵਰ ਕੀਤੀ ਹੋਈ ਇਹਨਾਂ ਪੈਨਲਾਂ ਨੇ।
ਹਾਂਜੀ ਹਾਂਜੀ ਹਾਂ
ਸੋ ਇੱਕ ਥੋੜਾ ਰਫਲੀ ਆਈਡੀਆ ਦੇ ਸਕਦੇ ਆ ਕਿ ਕਿੰਨੀ ਕੁ ਜਗ੍ਹਾ ਹੋਣੀ ਚਾਹੀਦੀ ਜੇ ਆਪਾਂ ਤਿੰਨ ਕਿਲੋਵਾਟ ਜਾਂ ਪੰਜ ਕਿਲੋਵਾਟ ਆਪਾਂ ਲਗਵਾਉਂਦੇ ਆ?
ਹਾਂਜੀ ਭਾਜੀ, ਇਹ ਹੈ ਨਾ ਜਿਹੜਾ ਥਾਂ ਦੀ ਹੈ ਗੱਲ, ਇਹ ਪਲੇਟਾਂ ਤੇ ਡਿਪੈਂਡ ਕਰਦਾ ਆ।
ਠੀਕ ਹੈ।
ਜਿੱਦਾਂ ਇਹ ਆਪਣੇ ਪਲੇਟ ਜਿਹੜੀ ਲੱਗੀ ਆ, ਇਹ ਸਾਢੇ ਪੰਜ ਵਾਟ ਵਾਲੀ ਲੱਗੀ ਹੋਈ ਹੈ, ਸਾਢੇ ਪੰਜ ਸੌ ਵਾਟ ਵਾਲੀ, ਹੈ ਨਾ।
ਸਾਢੇ ਪੰਜ ਸੌ ਵਾਟ ਵਾਲੀ।
ਤੇ ਇਹ ਚਾਰ ਫੁੱਟ ਤੋਂ ਘੱਟ ਹੋਊਗੀ ਤਾਂ ਛੇ ਬਾਏ ਚਾਰ ਮੰਨ ਲਓ, ਛੇ ਬਾਏ ਚਾਰ ਮੰਨ ਲਓ।
ਠੀਕ
ਉਸ ਹਿਸਾਬ ਨਾਲ ਇਹ ਜੇ ਨੌ ਜਾਂ ਦਸ ਪਲੇਟਾਂ ਲੱਗਦੀਆਂ ਪੰਜ ਕਿਲੋ ਵਾਟ, ਤੇ ਉਸ ਹਿਸਾਬ ਨਾਲ ਇਹਨੇ ਥਾਂ ਘੇਰਨਾ।
ਠੀਕ, ਪੰਜ ਕਿਲੋਵਾਟ। ਠੀਕ ਠੀਕ,
ਜਿਹੜੀਆਂ ਹੁਣ ਸਾਢੇ ਸੱਤ ਸੌ ਵਾਲੀ, ਸੱਤ ਸੌ ਬਾਹਠ ਵਾਲੀਆਂ ਪਲੇਟਾਂ ਆਉਂਦੀਆਂ, ਤੇ ਉਹ ਥੋੜ੍ਹੀਆਂ ਇਹ ਤੋਂ ਵੱਡੀਆਂ ਆਉਂਦੀਆਂ, ਥੋੜਾ ਲੰਬਾ ਹੁੰਦਾ ਜਿੱਦਾਂ ਇਹ।
ਹਾਂਜੀ, ਅੱਛਾ, ਉਹਦਾ ਸਾਈਜ਼ ਇਹਨੂੰ ਥੋੜਾ ਵੱਡਾ, ਲੰਬਾਈ 'ਚ ਜ਼ਿਆਦਾ ਹੁੰਦਾ,
ਹਾਂਜੀ, ਉਹ ਸੱਤ ਬਾਏ ਚਾਰ ਦੀਆਂ ਹੁੰਦੀਆਂ।
ਚਾਰ ਦੀਆਂ ਹੁੰਦੀਆਂ।
ਠੀਕ ਹੈ ਜੀ। ਤੇ ਉਹ ਚੋਂ ਥੋੜਾ ਫਿਰ ਥਾਂ ਜ਼ਿਆਦਾ ਘੇਰਨ ਲੱਗ ਪੈਂਦਾ, ਜ਼ਿਆਦਾ ਘੇਰ ਲੈਂਦੀਆਂ।
ਹਾਂ, ਜ਼ਿਆਦਾ ਕਰਨਾ। ਤੇ ਭਾਜੀ ਫਿਰ ਇਦਾਂ ਦੱਸੋ ਕਿ ਇਹ ਜਿਹੜਾ ਪ੍ਰੋਜੈਕਟ ਲਵਾਉਣਾ ਹੈ ਆਪਾਂ, ਇਹਦਾ ਟੋਟਲ ਖਰਚਾ ਕਿੰਨਾ ਕੁ ਆ ਜਾਂਦਾ?
ਦੇਖੋ, ਇਹਦਾ ਟੋਟਲ ਖਰਚਾ ਡਿਪੈਂਡ ਕਰਦਾ ਹੈ ਕਿ ਤੁਸੀਂ ਲਵਾ ਕਿਹੜਾ ਰਹੇ ਹੋ।
ਠੀਕ ਹੈ। ਅੱਛਾ, ਉਹਦੇ ਵਿੱਚ ਵੀ
ਉਹਦੇ ਵਿੱਚ ਵੀ ਫਰਕ ਪੈਂਦਾ ਆ।
Quality wise?
Quality wise, quality wise ਨਹੀਂ, ਇਹ ਇਹਦੀਆਂ ਪਲੇਟਾਂ ਵਾਈਜ਼ ਪੈਂਦਾ, ਪਲੇਟਾਂ ਵਾਈਜ਼ ਖਰਚ ਪੈਂਦਾ, ਕਿਉਂਕਿ ਜੇ ਤੁਸੀਂ ਨਾਰਮਲ ਤਿੰਨ ਕਿਲੋ ਵਾਟ ਵਾਲਾ ਲਵਾਉਂਦੇ ਆ, ਠੀਕ ਹੈ ਜੀ, ਇੱਕ ਕਿਲੋ ਵਾਟ ਤੀਹ ਤੋਂ ਚਾਲੀ ਹਜ਼ਾਰ ਰੁਪਏ ਨੂੰ ਇੱਕ ਕਿਲੋ, ਹਾਂਜੀ, ਕੋਸਟ ਕਰਦਾ।
ਪਲੇਟਾਂ ਵਾਈਜ਼। ਹਾਂਜੀ, ਕੋਸਟ ਕਰਦਾ। ਠੀਕ ਹੈ।
ਉਹਦੇ ਵਿੱਚ ਹੀ ਇਨਵਰਟਰ ਹੁੰਦਾ, ਵਿੱਚੇ ਪਲੇਟਾਂ ਹੁੰਦੀਆਂ ਆ, ਜਿਹੜੀ ਆ ਸਟਰਕਚਰ ਹੁੰਦਾ ਆ, ਆਹ
ਵਿੱਚ ਇਨਵਰਟਰ ਹੁੰਦਾ, ਸਟਰਕਚਰ, ਠੀਕ ਹੈ, ਹਾਂਜੀ,
ਇਹ ਸਟਰਕਚਰ ਵੀ ਸਾਰਾ, ਜਿਹੜੀਆਂ ਇਹਨਾਂ ਨੂੰ ਤਾਰਾਂ ਵਾਇਰਿੰਗ ਪੈਣੀ ਆ, ਉਹ ਸਾਰਾ ਵਿੱਚੇ ਹੁੰਦਾ, ਇਨਕਲੂਡ ਹੁੰਦਾ, ਇਨਕਲੂਡ ਹੁੰਦਾ।
ਓਕੇ ਓਕੇ, ਤੇ ਸਾਰਾ ਹੁੰਦਾ।
ਠੀਕ ਹੈ ਜੀ। ਜੇ ਆਪਾਂ ਮੰਨ ਲਓ ਤੁਸੀਂ ਪੰਜ ਕਿਲੋ ਵਾਟ ਦਾ ਲਵਾਉਂਦੇ ਆ, ਉਹਦਾ ਖਰਚਾ ਹੈਗਾ ਢਾਈ ਲੱਖ, ਢਾਈ ਲੱਖ ਦਾ।
ਹਾਂਜੀ, ਉਹਦਾ ਖਰਚਾ ਢਾਈ ਲੱਖ ਹੈ।
ਤਿੰਨ ਕਿਲੋ ਵਾਟ ਤੇ ਤੁਹਾਨੂੰ ਸਬਸਿਡੀ ਆਉਂਦੀ ਆ ਅਠੱਤਰ ਹਜ਼ਾਰ।
ਠੀਕ ਹੈ। ਮਤਲਬ ਗੌਰਮੈਂਟ ਇਹਦੇ ਵਿੱਚ ਭਾਜੀ ਫਿਰ ਤੁਸੀਂ ਇੱਕ ਵਾਰੀ ਹੋਰ ਦੱਸ ਦਿਓ ਦਰਸ਼ਕਾਂ ਨੂੰ ਕਿ ਇਹਦੇ ਵਿੱਚ ਸਬਸਿਡੀ ਆਉਂਦੀ, ਜਿੱਦਾਂ ਭਾਜੀ ਨੇ ਹੁਣ ਦੱਸਿਆ ਨਾ, ਤਿੰਨ ਕਿਲੋ ਵਾਟ ਜੇ ਤੁਸੀਂ ਲਗਵਾਉਂਦੇ ਆ, ਸੱਤਰ ਹਜ਼ਾਰ ਰੁਪਇਆ ਭਾਜੀ ਨੇ ਕਿਹਾ ਕਿ ਇਹਦੇ ਵਿੱਚ ਨਾ ਸਬਸਿਡੀ ਮਿਲਦੀ ਹੈ ਗਵਰਨਮੈਂਟ ਵੱਲੋਂ।
ਹਾਂਜੀ, ਅਠੱਤਰ ਹਜ਼ਾਰ ਰੁਪਏ 'ਚ ਸਬਸਿਡੀ ਆਉਂਦੀ ਆ, ਜਿਹੜੀ ਪਹਿਲਾਂ ਲਵਾਉਣਾ ਪੈਂਦਾ ਤੁਹਾਨੂੰ ਸਿਸਟਮ।
ਹਾਂਜੀ, ਠੀਕ ਹੈ।
ਮੰਨ ਲਓ ਕੋਈ ਤਿੰਨ ਤੋਂ ਚਾਰ ਮਹੀਨੇ ਦੇ ਬਾਅਦ ਸਬਸਿਡੀ ਤੁਹਾਡੇ ਅਕਾਊਂਟ ਦੇ ਵਿੱਚ ਆਉਂਦੀ ਹੈ।
ਠੀਕ ਹੈ,
ਜੇ ਕੋਈ ਤੁਸੀਂ ਚਾਰ ਜਾਂ ਪੰਜ ਕਿਲੋ ਵਾਟ ਵੀ ਲਵਾਉਂਦੇ ਆ, ਉੱਤੇ ਵੀ ਅਠੱਤਰ ਹਜ਼ਾਰ ਹੀ ਸਬਸਿਡੀ ਆਉਣੀ।
ਹਾਂਜੀ, Okay okay.
ਠੀਕ ਹੈ ਜੀ। ਤਿੰਨ ਕਿਲੋ ਵਾਟ ਤੋਂ ਦਸ ਕਿਲੋ ਵਾਟ ਜਾਂ ਉੱਪਰ ਜਿੰਨਾ ਵੀ ਤੁਸੀਂ ਲਵਾਉਂਦੇ ਆ, ਉੱਤੇ ਸਿਰਫ ਅਠੱਤਰ ਹਜ਼ਾਰ ਸਬਸਿਡੀ।
ਤੇ ਭਾਜੀ ਜੇ ਹੁਣ ਆਪਾਂ ਇੱਥੇ ਗੱਲ ਦੇਖਿਆ ਜਾਵੇ ਕਿ ਇਹਦੇ ਵਿੱਚ ਗਵਰਨਮੈਂਟ ਦਾ ਥੋੜਾ ਰੋਲ ਆ, ਤੇ ਫਿਰ ਮੈਨੂੰ ਲੱਗਦਾ ਕਿ ਇਹਦਾ ਕੋਈ ਟਾਈਮ ਪੀਰੀਅਡ ਵੀ ਹੋਏਗਾ ਆਪਾਂ ਨੂੰ, ਜਾਂ ਪਹਿਲਾਂ ਇਹ ਅਪਲਾਈ ਕਰਨੇ ਪੈਂਦੇ ਆ ਕਿਤੇ?
ਦੇਖੋ ਜੀ, ਇਹ ਜਿਹੜੀਆਂ ਕੰਪਨੀਆਂ ਲਾਉਂਦੀਆਂ ਨਾ, ਸਿਸਟਮ ਲਾਉਂਦੀਆਂ ਆ, ਉਹ ਆਪਣੇ ਤੁਹਾਡੇ ਨਾਲ ਪੈਕੇਜ ਕਰਦੀਆਂ, ਪੈਕੇਜ ਕਰਦੀਆਂ।
ਹਾਂਜੀ, ਹਾਂਜੀ, ਓਕੇ ਓਕੇ, ਠੀਕ ਹੈ,
ਠੀਕ ਹੈ ਜੀ। ਪੈਕੇਜ ਦੇ ਵਿੱਚ ਕੀ ਹੁੰਦਾ ਆ, ਉਹਨਾਂ ਨੇ ਸਾਰੀ ਫਿਟਿੰਗ
ਠੀਕ ਹੈ,
A to Z fitting, ਜਿਹੜਾ ਇਹਦਾ ਸਟਰਕਚਰ ਆ ਖੜਾ ਕਰਨਾ, ਜਿਹੜਾ ਮੀਟਰ ਅਪਲਾਈ ਕਰਨਾ, ਬਿਜਲੀ ਬੋਰਡ ਤੋਂ ਪਰਮਿਸ਼ਨ ਹੁੰਦੀ ਆ, ਉੱਥੋਂ ਡਾਇਰੈਕਸ਼ਨ ਮੀਟਰ ਲੱਗਦਾ ਆ, ਜਿੰਨੀਆਂ ਵੀ ਜਾਣੀ ਕਿ ਪਰਮਿਸ਼ਨ ਆ, ਉਹ ਤੁਹਾਡਾ ਉਹ ਪੈਕੇਜ ਦੇ ਵਿੱਚ ਉਹ ਕੰਪਨੀ ਵਾਲੇ ਕਰਦੇ ਆ।
ਓਕੇ, ਠੀਕ ਹੈ, ਪਰਮਿਸ਼ਨ ਹੈ, ਕੰਪਨੀ ਵਾਲੇ ਦਾ।
ਹਾਂਜੀ, ਉਹਦੇ ਵਿੱਚ ਤੁਹਾਡਾ ਸਾਰਾ ਕੁਝ ਫਿੱਟ ਕਰਕੇ ਜਾਣਾ ਹੁੰਦਾ।
ਠੀਕ, ਥੋੜਾ ਥੋੜਾ ਸਮਾਂ ਫਿਰ ਲੱਗ ਜਾਂਦਾ ਇਹਨੂੰ।
ਹਾਂਜੀ, ਪਰਮਿਸ਼ਨ ਨੂੰ ਥੋੜਾ ਸਮਾਂ ਹੋ ਲੱਗ ਸਕਦਾ।
ਠੀਕ ਹੈ। ਅੱਛਾ ਭਾਜੀ, ਫਿਰ ਜਿੱਦਾਂ ਹੁਣ ਇਹ ਪ੍ਰੋਜੈਕਟ ਲੱਗਾ ਆ ਤਿੰਨ ਕਿਲੋ ਵਾਟ ਦਾ, ਜੇ ਆਪਾਂ ਸੋਚ ਲਈਏ ਤੇ ਪੰਜ ਕਿਲੋ ਵਾਟ ਦਾ ਸੋਚ ਲਈਏ, ਇਹ ਕਿੰਨੀਆਂ ਜਿਹੜੀਆਂ ਯੂਨਿਟਾਂ ਆ ਇਹ ਬਣਾਉਂਦਾ ਆ?
ਹਾਂਜੀ, ਇਹ ਮੈਂ ਤੁਹਾਨੂੰ ਭਾਜੀ ਕਲੀਅਰ ਕਰਦਾ ਸਾਰੀਆਂ ਗੱਲਾਂ।
ਹਾਂਜੀ ਹਾਂਜੀ।
ਜਿਹੜਾ ਇਹ ਭਾਜੀ ਹੈਗਾ ਪ੍ਰੋਜੈਕਟ, ਇਹ ਹੈਗਾ ਪੰਜ ਕਿਲੋ ਵਾਟ ਦਾ।
ਠੀਕ ਹੈ।
ਠੀਕ ਹੈ ਜੀ। ਇਹ ਡਿਪੈਂਡ ਕਰਦਾ ਆ ਕਿ ਤੁਹਾਡੇ ਬਿਜਲੀ ਕਿੰਨੀ ਆਉਂਦੀ ਆ ਤੇ ਕਿੰਨੀ ਧੁੱਪ ਨਿਕਲਦੀ ਆ।
ਠੀਕ ਹੈ।
ਠੀਕ ਹੈ ਜੀ। ਇਹ ਔਨ ਗ੍ਰਿਡ ਸਿਸਟਮ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਆ, ਆਫ ਗ੍ਰਿਡ ਤੇ ਔਨ ਗ੍ਰਿਡ ਹੁੰਦਾ ਹੈ ਨਾ।
ਹਾਂਜੀ, ਪਹਿਲਾਂ ਔਨ ਗ੍ਰਿਡ ਆਫ।
ਤੇ ਜਿਹੜਾ ਇਹ ਔਨ ਗ੍ਰਿਡ ਆ, ਇਹ ਜਿੰਨੀ ਬਿਜਲੀ ਆਊਗੀ ਪਿੱਛੋਂ ਗ੍ਰਿਡ ਤੋਂ ਆਪਣੇ ਬਿਜਲੀ ਆਊਗੀ, ਉਸ ਹਿਸਾਬ ਨਾਲ ਇਹਨੇ ਚੱਲਣਾ।
ਠੀਕ ਹੈ, ਠੀਕ ਹੈ।
ਜੇ ਮੰਨ ਲਓ ਤੁਹਾਡੇ ਦਿਨ ਦੇ ਵਿੱਚ ਪੰਜ ਤੋਂ ਛੇ ਘੰਟੇ ਦਾ ਕੱਟ ਲੱਗਦਾ ਦਿਨ ਦੇ ਵਿੱਚ, ਇਹਨੇ ਵੀ ਬੰਦ ਰਹਿਣਾ।
ਹਾਂਜੀ, ਇਹਨੇ ਬੰਦ ਰਹਿਣਾ।
ਧੁੱਪ ਨਿਕਲੇ ਨਾ ਨਿਕਲੇ ਕੋਈ ਮਤਲਬ ਨਹੀਂ ਹੈ, ਇਹਨੇ ਯੂਨਿਟਾਂ ਬਣਾਉਣੀਆਂ ਨਹੀਂ, ਰਾਤ ਨੂੰ ਤਾਂ ਉੱਦਾਂ ਨਹੀਂ ਬਣਾਉਣੀਆਂ।
ਹਾਂ, ਇਹ ਵੀ ਗੱਲ ਸਹੀ ਹੈ, ਰਾਤ ਨੂੰ ਵੀ।
ਠੀਕ ਹੈ ਜੀ। ਫਾਇਦਾ ਤਾਂ ਇਹਦਾ ਤਾਂ ਹੀ ਹੋਊਗਾ ਜੇ ਤੁਹਾਨੂੰ ਲਾਈਟ ਦਿਨੇ ਚੱਲਦੀ ਰਹੂਗੀ ਤਾਂ ਇਹ ਆਪਣਾ ਪੂਰਾ ਕੰਮ ਕਰੂਗਾ।
ਓਕੇ ਓਕੇ ਠੀਕ ਹੈ।
ਠੀਕ ਹੈ ਜੀ। ਹੁਣ ਇੱਕ ਸ਼ੀਟ ਜਿਹੜੀ ਇੱਥੇ ਲਿਖੀ ਆ ਉਹ ਹੈਗੀ ਆ ਪੰਜ ਸੌ ਪੰਤਾਲੀ ਵਾਟ ਦੀ।
ਹਾਂਜੀ, ਪੰਜ ਸੌ ਪੰਤਾਲੀ ਵਾਟ।
ਕਿਲੋ ਵਾਟ ਦੀ ਮੰਨ ਲਓ ਪੰਜ ਕਿਲੋ ਵਾਟ ਆ, ਪਰ ਜੇ ਤੁਸੀਂ ਲਾਓਗੇ ਨਾ ਔਨ ਐਵਰੇਜ ਦੇਖੋਗੇ ਸਾਰੇ ਸਾਲ ਦੇ ਵਿੱਚ ਇਹ ਚਾਰ ਤੋਂ ਪੰਜ ਯੂਨਿਟਾਂ ਇੱਕ ਕਿਲੋ ਵਾਟ ਬਣਾਉਂਦਾ।
ਚਾਰ ਤੋਂ ਪੰਜ ਯੂਨਿਟ ਇੱਕ ਕਿਲੋ ਵਾਟ ਬਣ
ਇੱਕ ਕਿਲੋ ਵਾਟ ਬਣਾਉਂਦਾ। ਹੁਣ ਪੰਜ ਕਿਲੋ ਵਾਟ ਆ, ਤੁਸੀਂ ਔਨ ਐਵਰੇਜ ਮੰਨ ਕੇ ਚੱਲੋ ਵੀਹ ਯੂਨਿਟਾਂ, ਵੀਹ ਯੂਨਿਟਾਂ ਡੇਲੀ ਦੀਆਂ ਇਹ ਬਣਾਉਂਦਾ ਪਿਆ।
ਠੀਕ ਹੈ। ਅੱਛਾ, ਵੀਹ ਯੂਨਿਟਾਂ ਇਹ ਡੇਲੀ ਦੀਆਂ ਬਣਾਉਂਦਾ ਪਿਆ।
ਪਰ ਜਦੋਂ ਤੱਕ ਬਿਜਲੀ ਆ ਰਹੀ ਹੈ, ਠੀਕ ਹੈ, ਜਿਸ ਦਿਨ ਮੰਨ ਲਓ ਦੋ ਘੰਟੇ ਤਿੰਨ ਘੰਟੇ ਦੁਪਹਿਰ ਦੇ ਟਾਈਮ, ਜਿੱਦਾਂ ਹੁਣ ਧੁੱਪ ਪੂਰੀ ਨਿਕਲੀ ਹੋਈ ਹੈ, ਹੈਨਾ, ਹੁਣ ਟੈਂਪਰੇਚਰ ਵੀ ਜੇ ਤੁਸੀਂ ਕਹੋਗੇ ਤਾਂ ਇਸ ਟਾਈਮ ਚੌਂਤੀ ਤੋਂ ਪੈਂਤੀ ਹੋਊਗਾ ਅੰਦਾਜ਼ਾ, ਹੈਨਾ?
ਨਿਕਲੀ ਹੋਈ ਹੈ ਜੀ, ਹਾਂ, ਇੰਨਾ ਕੁ ਟੈਂਪਰੇਚਰ ਹੈ।
ਚੌਂਤੀ ਤੋਂ ਪੈਂਤੀ ਇਸ ਟਾਈਮ ਅੰਦਾਜ਼ਾ।
ਧੁੱਪ ਵੀ ਖਿੜੀ ਹੋਈ ਹੈ।
ਹਾਂਜੀ, ਇਸ ਟਾਈਮ ਇਹਨੂੰ ਬਣਾਉਣੀਆਂ ਚਾਹੀਦੀਆਂ ਯੂਨਿਟਾਂ ਪੂਰੀਆਂ, ਪਰ ਜੇ ਇਸ ਟਾਈਮ ਬਿਜਲੀ ਬੰਦ ਹੋਵੇ ਇਹਨੇ ਯੂਨਿਟਾਂ ਬਣਾਉਣੀਆਂ ਨਹੀਂ, ਉਹ ਟਾਈਮ ਤੁਹਾਡਾ ਲੰਘ ਜਾਣਾ।
ਹਾਂ, ਹਾਂ, ਇਹਨੇ ਯੂਨਿਟਾਂ ਨਹੀਂ ਬਣਾਉਣੀਆਂ,
ਠੀਕ ਹੈ ਜੀ। ਫਿਰ ਗਾਂਹ ਸਿਆਲ ਵਾਲੇ ਦਿਨ ਆ ਗਏ ਤਾਂ ਇਹਦੀ ਜਿਹੜੀ ਐਫੀਸ਼ੀਐਂਸੀ ਹੁੰਦੀ ਹੈ ਬਣਾਉਣ ਦੀ ਸਮਰੱਥਾ ਹੁੰਦੀ ਆ, ਉਹ ਤਾਂ ਘੱਟ ਜਾਣੀ, ਠੀਕ ਹੈ ਜੀ।
ਘੱਟ ਜਾਂਦੀ ਹੈ।
ਫਿਰ ਇਹਦੇ ਉੱਪਰ ਆਹ ਦੇਖੋ, ਇਹਦੇ ਉੱਪਰ ਆਹ ਮਿੱਟੀ ਜੰਮੀ ਹੋਈ ਆ।
ਹਾਂਜੀ, ਮਿੱਟੀ ਤਾਂ ਇਹ ਫਿਰ ਤਾਂ ਪੈਣੀ ਪੈਣੀ ਹੈ ਰੋਜ਼ ਰੋਜ਼।
ਹਾਂਜੀ ਇਹ ਜਿੱਦਾਂ ਮਿੱਟੀ ਜਿੰਨੀ ਜੰਮੂਗੀ ਉਦੋਂ ਵੀ ਇਹਦੀ ਸਮਰੱਥਾ ਬਣਾਉਣ ਦੀ ਘੱਟ ਜਾਣੀ।
ਹਾਂਜੀ। ਅੱਛਾ, ਉਦੋਂ ਵੀ ਇਫੈਕਟ ਪੈਂਦਾ ਹੈ ਕਿ ਘੱਟ ਇਹਦੀ ਬਣਾਉਣ।
ਹਾਂਜੀ, ਇਹਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਫਾਈ ਵੀ ਜ਼ਰੂਰੀ।
ਹਾਂਜੀ, ਮੰਨ ਲਓ ਤੁਸੀਂ ਜੇਕਰ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਇਹਦੀ ਸਫਾਈ ਜ਼ਰੂਰੀ ਹੈ। ਇਹ ਤੁਹਾਨੂੰ ਪੱਕਾ ਬੰਦਾ ਲਾਉਣਾ ਪੈਣਾ ਇਹਦੀ ਸਫਾਈ ਵਾਸਤੇ, ਜੇ ਤੁਸੀਂ ਇਹ ਤੋਂ ਬਿਜਲੀ ਬਣਾਉਣੀ ਆ।
ਸਫਾਈ ਵਾਸਤੇ ਵੀ।
ਕਿ ਜਿੰਨਾ ਤੁਹਾਡੇ ਘਰ ਦਾ ਲੋਡ ਆ, ਦਾ ਮੰਨ ਲਓ ਆਪਣੇ ਘਰ 'ਚ ਸੱਤ ਕਿਲੋ ਵਾਟ ਦਾ ਕਨੈਕਸ਼ਨ ਹੈ, ਹੈਨਾ, ਤੇ ਆਪਾਂ ਸੱਤ ਕਿਲੋ ਵਾਟ ਤੱਕ ਦਾ ਜਾਂ ਸਾਢੇ ਛੇ ਕਿਲੋ ਵਾਟ ਤੱਕ ਦਾ ਸੋਲਰ ਸਿਸਟਮ ਲਵਾ ਸਕਦੇ ਹਾਂ।
ਓਕੇ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਇਹ ਨਹੀਂਗਾ ਜੇ ਕਿ ਆਪਣੇ ਤਿੰਨ ਕਿਲੋ ਵਾਟ ਦਾ ਤੇ ਆਪਾਂ ਪੰਜ ਕਿਲੋ ਵਾਟ ਦਾ ਸੋਲਰ ਸਿਸਟਮ ਲਵਾ ਲਈਏ।
ਓਕੇ ਓਕੇ ਇਹ ਵੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਕਿ ਕਿੰਨੇ ਤੁਹਾਡਾ,
ਹਾਂਜੀ, ਜਿੰਨਾ ਆਪਣਾ ਘਰ ਦਾ ਕਨੈਕਸ਼ਨ ਹੈ ਉਸ ਹਿਸਾਬ ਨਾਲ ਹੀ ਸੋਲਰ ਸਿਸਟਮ ਲੱਗਣਾ।
ਕਨੈਕਸ਼ਨ ਹੈ, ਹਿਸਾਬ ਨਾਲ ਸੋਲਰ ਪੈਨਲ ਜਿਹੜੇ ਨੇ ਉਹ ਉਹਨੇ ਕਿਲੋ ਵਾਟ ਦੇ ਲੱਗਣੇ।
ਹਾਂਜੀ, ਉਨੇ ਹੀ ਲੱਗਣੇ ਆ, ਕਿਉਂਕਿ ਉਹ ਜਿਹੜੀ ਔਨ ਗ੍ਰਿਡ ਵਾਲਾ ਸਿਸਟਮ ਆ ਉਹ ਪਰਮਿਸ਼ਨ ਬਿਜਲੀ ਬੋਰਡ ਤੋਂ ਆਉਂਦੀ ਆ, ਉਹ ਉਸ ਉਸ ਹਿਸਾਬ ਨਾਲ ਹੀ ਆਉਣੇ।
ਹਾਂਜੀ, ਉਹਦੀ ਠੀਕ
ਠੀਕ ਹੈ ਜੀ। ਇਹਦੇ ਫਾਇਦੇ ਤਾਂ ਹੈ, ਫਾਇਦੇ ਤਾਂ ਹੈ, ਪਰ ਇਹਦਾ ਖਰਚਾ ਜਿਹੜਾ ਆ, ਹੁਣ ਮੰਨ ਲਓ ਢਾਈ ਲੱਖ ਰੁਪਇਆ ਖਰਚਾ ਆ ਰਿਹਾ ਇਹਦਾ, ਹੈਨਾ, ਉਹ ਪੂਰਾ ਕਦੋਂ ਹੋਊ?
ਠੀਕ ਹੈ, ਹਾਂਜੀ ਹਾਂਜੀ,
ਤੁਹਾਡੀਆਂ ਵੀਹ ਯੂਨਿਟਾਂ ਉਹ ਦਿਹਾੜੀ ਦੀਆਂ ਬਣ- ਬਣਾ ਰਿਹਾ, ਸੱਤ ਰੁਪਏ ਯੂਨਿਟ ਆ, ਕਿੰਨੇ ਬਣ ਗਏ?
ਸੱਤ ਰੁਪਏ ਹਾਂ, ਨਾਲੇ ਇੱਥੇ ਤੁਸੀਂ ਪਹਿਲਾਂ ਜਿੱਦਾਂ ਦੱਸਿਆ ਕਿ ਸਰਕਾਰ ਹੁਣ ਅੱਜ ਕੱਲ੍ਹ ਤਿੰਨ ਸੌ ਯੂਨਿਟਾਂ ਜਿਹੜੀਆਂ ਆ ਉਹ ਦੇ ਰਹੀ ਹੈ ਨਾ।
ਵੀਹ। ਉਹ ਫ੍ਰੀ ਦੇ ਰਹੀ ਹੈ। ਹਾਂਜੀ।
ਤੇ ਹੁਣ ਜਿਹੜਾ ਮੌਸਮ ਆਣਾ ਅੱਗੇ ਜੂਨ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਇਹਨਾਂ ਦੇ ਵਿੱਚ ਹੀ ਜ਼ਿਆਦਾ ਕੰਜ਼ੰਪਸ਼ਨ ਜਿਹੜੀ ਹੋਣੀ ਹੈ ਏਸੀ ਦੀ ਤੇ ਪੱਖੇ ਵਗੈਰਾ ਦੀ।
ਇਹ ਤਾਂ ਜੇ ਮੰਨ ਲਓ ਤੁਸੀਂ ਗਰਮੀ ਵੱਧਦੀ ਆ, ਸੂਰਜ ਜ਼ਿਆਦਾ ਲਾਈਟ ਪੈ ਰਹੀ ਆ, ਇਹ ਜ਼ਿਆਦਾ ਬਣਾਊਗਾ, ਪਰ ਉਧਰ ਕੰਜੰਪਸ਼ਨ ਵੀ ਆਪਣੀ ਜ਼ਿਆਦਾ ਵੱਧ ਜਾਣੀ ਨਾ।
ਠੀਕ ਹੈ। ਕੰਜ਼ੰਪਸ਼ਨ, ਉਹੀ ਮੈਂ ਗੱਲ ਕਰ ਰਿਹਾ ਕਿ ਕੰਜ਼ੰਪਸ਼ਨ ਵੀ ਉਨੀ ਜ਼ਿਆਦਾ ਵੱਧ ਜਾਣੀ।
ਹਾਂ, ਜੇ ਤੁਸੀਂ ਕਹੋਗੇ ਇਹ ਲਾ ਕੇ ਤੁਹਾਡਾ ਬਿੱਲ ਫ੍ਰੀ ਹੋ ਜਾਊਗਾ, ਇਹਦਾ ਦਾ ਕੋਈ ਕੰਮ ਨਹੀਂ ਹੋਣ ਲੱਗਾ। ਯੂਨਿਟ ਵੀਹ ਯੂਨਿਟਾਂ ਬਣਾ ਰਿਹਾ, ਇੱਕ ਸੌ ਚਾਲੀ ਰੁਪਏ ਦੀ ਬਿਜਲੀ ਬਣਾ ਰਿਹਾ, ਇੱਕ ਸੌ ਚਾਲੀ ਰੁਪਏ ਦੀ ਬਿਜਲੀ ਬਣਾ ਰਿਹਾ, ਡੇਲੀ ਦੀ ਇੱਕ ਸੌ ਚਾਲੀ ਰੁਪਏ ਦੀ ਬਿਜਲੀ ਬਣਾ ਰਿਹਾ ਆ, ਢਾਈ ਲੱਖ ਰੁਪਇਆ ਤੁਹਾਡਾ ਲੱਗ ਗਿਆ।
ਹਾਂ, ਬਣਾ ਰਿਹਾ। ਹਾਂ,
ਕਦੋਂ ਨੂੰ ਇੱਕ ਸੌ ਚਾਲੀ ਰੁਪਏ ਦੇ ਹਿਸਾਬ ਨਾਲ ਪੂਰਾ ਹੋਊਗਾ?
ਇਹ ਗੱਲ ਤਾਂ ਤੁਹਾਡੀ ਬਹੁਤ ਪੁਆਇੰਟ ਹੈਗਾ ਇਸ ਗੱਲ ਦੇ ਵਿੱਚ ਕਿ ਢਾਈ ਲੱਖ ਰੁਪਈਆ ਲਾ ਕੇ ਜੇ ਅਸੀਂ ਇਹ ਪ੍ਰੋਜੈਕਟ ਲਗਾਉਂਦੇ ਹਾਂ ਤੇ ਜਿੱਦਾਂ ਭਾਈ ਨੇ ਦੱਸਿਆ ਕਿ ਇੱਕ ਸੌ ਚਾਲੀ ਰੁਪਈਏ ਦੀ ਇਹਨੇ ਰੋਜ਼ ਦੀ ਬਿਜਲੀ ਬਣਾਈ, ਤੇ ਕਦੋਂ ਨੂੰ ਉਹ ਜਾ ਕੇ ਜਿਹੜੇ ਪੈਸੇ ਪੂਰੇ ਹੋਣੇ। ਸੋਚਦੇ ਤਾਂ ਆਪਾਂ ਇਹੀ ਆ ਕਿ ਚਲੋ ਇਹਨੂੰ ਲਵਾ ਲੈਂਦੇ ਆ ਤੇ ਸਾਡਾ ਜਿਹੜਾ ਬਿੱਲ ਆ ਨਾ ਮਾਤਰ ਹੋਏਗਾ ਜਾਂ ਨਹੀਂ ਆਏਗਾ, ਸਾਡੀ ਜਿਹੜੀ ਬਿਜਲੀ ਫ੍ਰੀ ਹੋ ਜਾਏਗੀ।
ਹਾਂਜੀ ਹਾਂਜੀ। ਪਰ ਆਪਣੇ ਹੁਣ ਪੰਜਾਬ 'ਚ ਤਿੰਨ ਸੌ ਯੂਨਿਟਾਂ ਜਿਹੜੀਆਂ ਫ੍ਰੀ ਹੋਣ ਦੇ ਕਾਰਨ ਇਹ ਫਾਇਦੇ 'ਚ ਆ, ਉਦੋਂ ਤੱਕ ਫਾਇਦੇ 'ਚ ਆ।
ਹਾਂਜੀ, ਓ ਉਹਦੇ ਤੱਕ ਆਏਗਾ।
ਪਰ ਜਦੋਂ ਉਹ ਯੂਨਿਟਾਂ ਖਤਮ ਹੋ ਗਈਆਂ, ਉਸ ਟਾਈਮ ਲਗਭਗ ਫਿਰ ਇਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੋਊਗਾ। ਹੋਊਗਾ ਜਿੱਥੇ ਤੁਹਾਡੀ ਕੰਜੰਪਸ਼ਨ ਘੱਟ ਆ।
ਠੀਕ ਹੈ।
ਠੀਕ ਹੈ ਜੀ। ਚਾਰ ਸਾਲਾਂ 'ਚ, ਪੰਜ ਸਾਲਾਂ 'ਚ ਇਹਦੇ ਮੰਨ ਲਓ ਜਿਹੜਾ ਢਾਈ ਲੱਖ ਰੁਪਇਆ ਲਾ ਕੇ ਤੁਹਾਡੀ ਕੀਮਤ ਪੂਰੀ ਹੋ ਗਈ, ਪੂਰੀ ਹੋ ਗਈ, ਉਹ ਤੋਂ ਬਾਅਦ ਚ ਉਦੋਂ ਤੱਕ ਤਾਂ ਇਹ- ਇਹਦਾ ਕੰਮ ਭੋਗ ਪੈ ਜਾਣਾ, ਉਹਦੇ ਸਿਸਟਮ ਦਾ ਭੋਗ ਪੈ ਜਾਣਾ,
ਹਾਂਜੀ। ਹਾਂ, ਇਹ ਵੀ ਗੱਲ ਇਹ ਵੈਸੇ ਮੈਨੂੰ ਤੁਹਾਨੂੰ ਇਹ ਇਹ ਵੀ ਮੈਨੂੰ ਦੱਸੋ ਕਿ ਇਹਦੀ ਜਿਹੜੀ ਬੁਨਿਆਦ ਆ ਇੱਥੇ, ਫਿਰ ਜੇ ਤੁਸੀਂ ਕਹਿੰਦੇ ਹੋ ਕਿ ਇਹਦਾ ਭੋਗ ਪਏਗਾ ਤੇ ਫਿਰ ਇਹਦੀ ਬੁਨਿਆਦ ਵੀ ਹੋਏਗੀ, ਇਹਦੀ ਕੋਈ ਵੀ ਹੋਏਗੀ।
ਹੈਨਾ। ਕੰਪਨੀ ਕੰਪਨੀਆਂ ਵਾਲੇ ਕਹਿ ਰਹੇ ਆ ਜੀ ਪੱਚੀ ਸਾਲ ਇਹਦੀ ਗਾਰੰਟੀ ਆ।
ਅੱਛਾ।
ਜਿਹੜਾ ਸਿਸਟਮ ਆ, ਕੰਪਨੀਆਂ ਆਈਆਂ ਆ, ਉਹ ਪੰਜ ਛੇ ਸਾਲਾਂ ਤੋਂ ਇਹਦੀਆਂ ਜ਼ਿਆਦਾ ਕੰਪਨੀਆਂ ਆਈਆਂ ਹੋਈਆਂ।
ਹਾਂਜੀ, ਹਾਂ, ਠੀਕ ਹੈ।
ਠੀਕ ਹੈ, ਉਹ ਪੱਚੀ ਸਾਲ ਦੀ ਕੀ ਗਾਰੰਟੀ ਲੈ ਲਾ
ਪੱਚੀ ਸਾਲ ਦੀ ਵਾਕਈ ਚੀਜ਼ ਹੈ। ਇਹ ਤਾਂ ਫਿਰ ਜਦੋਂ ਪੱਚੀ ਸਾਲ ਦੇ ਹੋਣਗੇ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਂ ਛੇ ਸਾਲਾਂ ਤੋਂ ਹੀ ਇਹ ਜ਼ਿਆਦਾ ਕੰਮ ਗਰਮ ਹੋਇਆ, ਲੋਕੀ ਲਵਾਉਣਾ ਸ਼ੁਰੂ ਕਰਦੇ ਆ, ਪੱਚੀ ਸਾਲ ਤਾਂ ਵੀਰੇ ਫਿਰ ਜਿਹਦੇ ਪੱਚੀ ਸਾਲ ਨਿਕਲਣਗੇ ਉਹ ਕੋਈ ਵੀਰ ਭਰਾ ਜ਼ਰੂਰ ਦੱਸੇ ਵੀ ਕਿਸੇ ਦੇ ਮੇਰੇ ਵੀ ਪੱਚੀ ਸਾਲ ਲੰਘ ਗਏ ਤੇ ਮੈਨੂੰ ਕੀ ਬੈਨੀਫਿਟ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਵੀਰ।
ਨਾ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹਦਾ ਦੇਖੋ ਜੀ, ਇਹ ਪਲੇਟਾਂ ਇਦਾਂ ਲੱਗਦੀਆਂ, ਸਿਸਟਮ ਇਹਦਾ ਇਦਾਂ ਲੱਗਦਾ।
ਹਾਂਜੀ
ਇਹਦਾ ਇਨਵਰਟਰ ਆ ਜਾਂ ਹੋਰ ਸਿਸਟਮ ਆ, ਉਹ ਸਾਰਾ ਥੱਲੇ ਹੋਏਗਾ, ਉਹ ਤੁਹਾਨੂੰ ਮੈਂ ਦਿਖਾਉਂਦਾ।
ਹਾਂਜੀ,
ਆਜੋ ਭਾਜੀ। ਉਹ ਜਿਹੜਾ ਪ੍ਰੋਜੈਕਟ ਲੱਗਦਾ ਉੱਪਰ ਲਾਇਆ ਹੋਇਆ, ਉਹਦੇ ਨਾਲ ਲੱਗਦਾ ਆ ਇਹ ਜਿਹੜਾ ਇਨਵਰਟਰ ਆ।
ਠੀਕ,
ਜਿੰਨੇ ਕਿਲੋਵਾਟ ਦਾ ਆਪਣੇ ਪ੍ਰੋਜੈਕਟ ਹੁੰਦਾ, ਉਸ ਹਿਸਾਬ ਨਾਲ ਇਹ ਇਨਵਰਟਰ ਲੱਗਦਾ।
ਉਸ ਹਿਸਾਬ ਨਾਲ ਇਨਵਰਟਰ ਲੱਗਦਾ।
ਠੀਕ ਹੈ ਜੀ।
ਠੀਕ ਹੈ।
ਬਾਕੀ ਇਹਦਾ ਉਹ ਡੀਸੀ ਡੀਬੀ ਬਾਕਸ ਹੁੰਦਾ ਆ, ਦੋ ਮੀਟਰ ਲੱਗਦੇ ਇੱਥੇ।
ਹਾਂਜੀ, ਦੋ ਮੀਟਰ ਲੱਗਦੇ ਆ।
ਇੱਕ ਹੁੰਦਾ ਆ ਡਾਇਰੈਕਸ਼ਨਲ ਮੀਟਰ, ਇੱਕ ਜਿਹੜਾ ਆਪਣਾ ਨਾਰਮਲ ਬਿਜਲੀ ਵਾਲਾ ਹੁੰਦਾ ਆ ਉਹ ਮੀਟਰ।
ਓਕੇ, ਠੀਕ ਹੈ।
ਠੀਕ ਹੈ ਜੀ।
ਇਹਦੀ ਕੋਸਟ ਵੀ ਇਹ ਸਾਰਾ ਕੁਝ ਇਨਕਲੂਡ ਕਰਕੇ ਹੀ ਹੈ?
ਇਹ ਜਿਹੜਾ ਭਾਜੀ ਜਿਹੜੀਆਂ ਕੰਪਨੀਆਂ ਲਾਉਂਦੀਆਂ ਨਾ ਸਿਸਟਮ, ਇਹ ਇਨਵਰਟਰ ਦਾ ਜਾਂ ਜਿਹੜੇ ਬਾਕਸ ਲੱਗਦੇ ਆ ਜਾਂ ਮੀਟਰ ਦਾ ਆ ਜਾਂ ਜਿੰਨੀਆਂ ਵੀ ਪਰਮਿਸ਼ਨਾਂ ਆ, ਇਹ ਸਾਰੀਆਂ ਕੰਪਨੀਆਂ ਪੈਕੇਜ ਦੇ ਵਿੱਚ ਕਰ ਦਿੰਦੀਆਂ।
ਹਾਂਜੀ, ਪੈਕੇਜ ਦੇ ਵਿੱਚ ਕਰਦੀਆਂ ਨੇ।
ਹਾਂ, ਇਸ ਟਾਈਮ ਮੈਂ ਜੇ ਤੁਸੀਂ ਮੇਰੇ ਤੋਂ ਪੁੱਛੋਗੇ ਇਹਨੂੰ ਲਵਾਉਣ ਦਾ ਫਾਇਦਾ ਹੈ ਕਿ ਨਹੀਂ ਹੈ, ਮੈਂ ਤਾਂ ਕਹੂੰਗਾ ਇਹ ਸਿਸਟਮ ਹਾਲੇ ਮਹਿੰਗਾ।
ਹਾਲੇ ਮਹਿੰਗਾ ਹੈ।
ਹਾਂਜੀ।
ਠੀਕ ਹੈ।
ਆਉਣ ਵਾਲੇ ਟਾਈਮਾਂ 'ਚ ਜਿੱਦਾਂ ਜਿੱਦਾਂ ਟੈਕਨੋਲੋਜੀ ਡਿਵੈਲਪ ਹੋ ਰਹੀ ਆ, ਹਨਾ, ਫਿਰ ਆਪਾਂ ਮੰਨ ਸਕਦੇ ਹਾਂ ਕਿ ਇਹ ਥੋੜਾ ਸਸਤਾ ਹੁੰਦਾ ਆ, ਫਿਰ ਇਹਦਾ ਫਾਇਦਾ ਹੋ ਸਕਦਾ।
ਠੀਕ। ਜਾਂ ਕੰਪਨੀਆਂ ਜਿੱਦਾਂ ਕਹਿ ਸਕਦੇ ਹਾਂ ਕਿ ਥੋੜਾ ਇਹਦਾ ਪ੍ਰਾਈਸ ਘੱਟ ਕਰਨ।
ਹਾਂਜੀ, ਕੰਪਨੀਆਂ ਪ੍ਰਾਈਸ ਘੱਟ ਹੁੰਦੀਆਂ ਜਾਂ ਸਰਕਾਰ ਵੱਲੋਂ ਇਹ ਆਪਣੇ ਤੌਰ ਤੇ ਸਬਸਿਡੀਆਂ ਲੈ ਕੇ ਹਾਂ, ਉਹ ਸਬਸਿਡੀਆਂ ਵਧਾਈਆਂ ਜਾਣ।
ਥੋੜਾ ਕੰਪਨੀ ਹੋਰ ਜ਼ਿਆਦਾ ਵਧਾਈ ਜਾਵੇ। ਜਾਂ ਮੈਨੂੰ ਲੱਗਦਾ ਕਿ ਜਿੱਦਾਂ ਕ- ਆਉਣ ਵਾਲੇ ਟਾਈਮ ਦੇ ਵਿੱਚ ਮੰਨ ਲਓ ਬਿਜਲੀ ਹੋਰ ਮਹਿੰਗੀ ਹੋ ਜਾਂਦੀ ਹੈ, ਕਿਉਂਕਿ ਜਿੱਦਾਂ ਆਪਾਂ ਉੱਪਰ ਗੱਲ ਕੀਤੀ ਹੈ ਕਿ ਇਹ ਸਿਰਫ ਸੱਤ ਰੁਪਏ ਯੂਨਿਟ ਹੈ, ਜੇ ਬਿਜਲੀ ਹੋਰ ਜ਼ਿਆਦਾ ਮਹਿੰਗੀ ਹੋ ਜਾਂਦੀ ਹੈ ਤਾਂ ਫਿਰ ਸ਼ਾਇਦ ਇਹਦੀ ਜਿਹੜਾ ਲਾਗਤ ਲੱਗੀ ਹੈ ਸਕਦੀ
ਹਾਂਜੀ। ਹਾਂਜੀ, ਪਰ ਇਹ ਜਿੰਨਾ ਹੁਣ ਇਹਦੀ ਬਣਾ ਰਿਹਾ ਹੈ, ਯੂਨਿਟਾਂ ਬਣਾਉਣ ਦੀ ਜੋ ਇਹਦੀ ਐਫੀਸ਼ੀਐਂਸੀ ਆ, ਉਹ ਬਹੁਤ ਘੱਟ ਆ, ਹਨਾ।
ਘੱਟ ਆ।
ਹੁਣ ਜਿੱਦਾਂ ਨਵੀਂ ਟੈਕਨੋਲੋਜੀ ਆ ਰਹੀ ਹੈ, ਉਹਦੀਆਂ ਪਲੇਟਾਂ ਜਿਹੜੀਆਂ ਆ ਸੱਤ ਸੌ ਬਾਹਠ ਵਾਲੀਆਂ ਆ ਰਹੀਆਂ ਜਾਂ ਕਿਲੋ ਬਾਹਠ ਵਾਲੀਆਂ ਵਾ- ਆ ਰਹੀਆਂ ਆ, ਜਾਂ ਹੁਣ ਡਬਲ ਵਾਲੀਆਂ ਆ ਰਹੀਆਂ ਕਿ ਉੱਪਰੋਂ ਵੀ ਸੇਕ ਪੈਂਦਾ ਤੇ ਥੱਲਿਓਂ ਵੀ ਸੇਕ ਪੈਂਦਾ, ਦੋਨੇ ਸਾਈਡਾਂ ਤੋਂ ਉਹ ਬਣਾ ਰਹੀ ਆ।
ਠੀਕ ਹੈ। ਹਾਂ ਜੋ
ਉਹਦੀ ਹੋ ਸਕਦਾ ਉਹ ਜ਼ਿਆਦੀਆਂ ਯੂਨਿਟਾਂ ਬਣਾਉਣ।
ਓਕੇ ਓਕੇ ਸਮਝ ਠੀਕ।
ਠੀਕ ਹੈ ਜੀ, ਫੇਰ ਇਹਦਾ ਫਾਇਦਾ ਹੋ ਸਕਦਾ।
ਠੀਕ ਹੈ।
ਪਰ ਫਾਇਦਾ ਉੱਥੇ ਹੀ ਹੋਣਾ ਆ ਜਿੱਥੇ ਇਹ ਗ੍ਰਿਡ ਵਾਲੀ ਬਿਜਲੀ ਚੱਲਦੀ ਆ।
ਗ੍ਰਿਡ ਵਾਲੀ ਬਿਜਲੀ ਚੱਲ
ਹਾਂਜੀ, ਜੇ ਦਿਨ ਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੇ ਕੱਟ ਲੱਗ ਗਿਆ ਫਿਰ ਫਾਇਦਾ ਨਹੀਂ ਹੈ, ਫਿਰ ਉਹ ਟਾਈਮ ਲੰਘ ਜਾਣਾ ਤੇ ਤੁਹਾਨੂੰ ਯੂਨਿਟਾਂ ਬਣਾਉਣੀਆਂ ਨਹੀਂ ਹਨਾ।
ਫਿਰ ਫਾਇਦਾ ਨਹੀਂ ਹੈਗਾ, ਯੂਨਿਟ ਨਹੀਂ ਬਣਾਉਣੀ।
ਠੀਕ ਹੈ ਜੀ। ਬਾਕੀ ਆਪਾਂ ਭਾਜੀ ਨਾਲ ਗੱਲ ਮੈਂ ਤੁਹਾਡੀ ਕਰਾਉਣਾ, ਉਹਨਾਂ ਦਾ ਕੀ ਖਰਚਾ ਹੋਇਆ ਜਾਂ ਕਿੰਨਾ ਬਣਾਇਆ ਉਹ ਮੈਂ ਤੁਹਾਨੂੰ ਸਾਰੀ ਉਹਦੇ ਨਾਲ ਗੱਲ ਕਰ ਲਿਓ।
ਠੀਕ ਹੈ। ਠੀਕ।
ਠੀਕ ਹੈ ਜੀ। ਤੇ ਜਿਹੜਾ ਆਫ ਗ੍ਰਿਡ ਵਾਲਾ ਸਿਸਟਮ ਹੁੰਦਾ, ਆਫ ਗ੍ਰਿਡ ਦੇ ਵਿੱਚ ਵੀ ਜਿਹੜੀਆਂ ਬੈਟਰੀਆਂ ਲੱਗਦੀਆਂ ਆ, ਉਹ ਮੰਨ ਲਓ ਇਹ ਲੱਖ ਤੋਂ ਡੇਢ ਲੱਖ ਦੀ ਉਹਦੀ battery ਲੱਗ ਜਾਂਦੀ ਨਾਲ।
ਹੂੰ ਅੱਛਾ, ਉਹ ਪ੍ਰੋਜੈਕਟ ਤੋਂ ਇਲਾਵਾ ਲੱਖ ਡੇਢ ਲੱਖ ਦੀ battery ਲੱਗਦੀ ਹੈ ਜੇ ਆਪਾਂ?
ਹਾਂਜੀ, ਇਹ ਪ੍ਰੋਜੈਕਟ ਦਾ ਸੇਮ ਲੱਗਣਾ ਹੀ ਲੱਗਣਾ ਖਰਚਾ।
ਅੱਛਾ, ਇਹ ਐਜ਼ it is ਹੀ ਹੈਗਾ।
ਇਹ ਖਰਚਾ ਸੇਮ।
ਇਹਦੇ ਵਿੱਚ ਮੈਂ ਜੋ ਸਮਝ ਪਾ ਰਿਹਾ ਕਿ ਜੇ ਇੱਥੇ as it is he project ਆਪਾਂ ਲਵਾਉਂਦੇ ਆ ਬੈਟਰੀਆਂ ਵਾਲਾ, ਖਰਚਾ ਇਹਦਾ ਵੀ ਉਨਾ ਹੀ ਆਣਾ, ਉਹਦਾ ਵੀ ਆਣਾ, ਬਟ ਉਹਦੇ ਵਿੱਚ ਇੱਕ ਭਾਈ ਨੇ ਜਿੱਦਾਂ ਮੈਂਸ਼ਨ ਕੀਤਾ ਕਿ battery ਵੱਖਰੀ ਲੱਗਣੀ ਹੈ ਤੇ ਲੱਖ ਡੇਢ ਲੱਖ ਰੁਪਈਆ ਉਹਦਾ ਖਰਚਾ ਉਸ ਤੋਂ ਇਲਾਵਾ ਪੈਣਾ ਹੋਰ,
ਹਾਂਜੀ, ਉਹਦਾ ਵੱਖਰਾ ਪੈਣਾ, ਬੈਟਰੀਆਂ ਦਾ ਖਰਚਾ ਵੱਖਰਾ ਪੈਣਾ।
ਤੇ battery ਤੇ ਕੋਈ ਸਬਸਿਡੀ ਵਗੈਰਾ ਨਹੀਂ? ਉਹ ਉਸਨੇ ਆਪਣੀ ਜੇਬ 'ਚੋਂ।
ਨਹੀਂ, ਉਹ ਕੋਈ ਸਬ ਉਹ ਲਿਥੀਅਮ ਲਿਥੀਅਮ ਬੈਟਰੀਆਂ ਲੱਗਦੀਆਂ, ਉਹਦਾ ਵੱਖਰਾ ਖਰਚਾ ਪੈਂਦਾ ਹੈ।
ਓਕੇ, ਠੀਕ ਹੈ।
ਖਰਚਾ ਉਹਦਾ ਜਿਹੜਾ ਵੱਖਰਾ ਖਰਚਾ ਪੈਣਾ ਆ, ਉਹ ਤੁਹਾਨੂੰ ਮੰਨ ਲਓ ਦੋ ਸਾਲ ਜਾਂ ਤਿੰਨ ਸਾਲ ਚੱਲਦਾ battery, ਉਸ ਤੋਂ ਬਾਅਦ 'ਚ battery ਬਦਲਾਉਣ ਦਾ ਦੋ ਲੱਖ ਰੁਪਇਆ, ਲੱਖ ਡੇਢ ਲੱਖ ਰੁਪਇਆ, ਦੋ ਲੱਖ ਰੁਪਇਆ ਉਹ ਖਰਚਾ ਫੇਰ ਤੋਂ ਫੇਰ ਸਟਾਰਟਿੰਗ।
ਉਹ ਫਿਰ ਉੱਤੇ ਹੋਰ ਖਰਚਾ ਪੈਣਾ। ਫਿਰ ਭਾਜੀ ਮੇਰੇ ਹਿਸਾਬ ਨਾਲ ਤਾਂ ਇਹ ਇਹ ਫਿਰ ਪ੍ਰੋਜੈਕਟ ਥੋੜਾ ਨਹੀਂ, ਕਾਫੀ ਕੋਸਟਲੀ ਬਣ ਗਿਆ।
ਕੋਸਟਲੀ ਪੈਂਦਾ, ਕਾਫੀ ਕੋਸਟਲੀ ਪੈਂਦਾ।
ਜੇ ਆਪਾਂ ਖਾਸ ਕਰਕੇ ਜੇ ਅਸੀਂ battery ਵਾਲੇ ਪਾਸੇ ਤੁਰੀਏ ਤੇ ਕਿ ਜੇ ਆਪਾਂ ਸੋਚੀਏ ਕਿ ਅਸੀਂ ਬੈਟਰੀਆਂ ਵੀ ਨਾਲ ਲਵਾਈਏ ਤੇ ਘਰ 'ਚ ਉਹ ਬਿਜਲੀ ਸਟੋਰ ਕਰਕੇ ਰੱਖੀਏ, ਉਹਨੂੰ ਯੂਜ਼ ਕਰ ਸਕਾਂਗੇ, ਤਾਂ ਫਿਰ ਬਹੁਤ ਮਹਿੰਗਾ ਕੰਮ
ਬਹੁਤ ਮਹਿੰਗਾ ਪੈ ਜਾਣਾ ਉਹ ਤਾਂ ਤੁਹਾਡਾ। ਉਹ ਜੇ ਹੁਣ ਮੰਨ ਲਓ ਤੁਹਾਡਾ, ਤੁਸੀਂ ਇੱਕ ਨਾਰਮਲ ਫੈਮਿਲੀ ਆ, ਨਾਰਮਲ ਪਰਿਵਾਰ ਆ, ਤੇ ਢਾਈ ਲੱਖ ਚਾਰ ਲੱਖ ਰੁਪਇਆ, ਢਾਈ ਲੱਖ ਤੋਂ ਚਾਰ ਲੱਖ ਰੁਪਇਆ ਲਾ ਕੇ ਉਹ ਕਦੋਂ ਨੂੰ ਪੂਰਾ ਕਰਨਾ?
ਹਾਂਜੀ, ਲਾ ਕੇ
ਉਹਨੇ ਦੀ ਤਾਂ ਬਿਜਲੀ ਦਾ ਬਿੱਲ ਨਹੀਂ ਆਉਣਾ ਜਿੰਨੇ ਉਹ ਤੁਹਾਡਾ ਖਰਚਾ ਪਹਿਲਾਂ ਹੀ ਹੋ ਜਾਣਾ। ਫਿਰ ਉੱਤੇ ਅੱਜ ਤੁਸੀਂ ਚਾਰ ਲੱਖ ਰੁਪਇਆ ਕਾਟ ਕਰ ਮਾਰਦੇ ਹੋ, ਤੁਹਾਡਾ ਚਾਰ ਲੱਖ ਰੁਪਇਆ ਖਰਚਾ ਹੋ ਜਾਂਦਾ। ਜੇ ਉਹ ਮੰਨ ਲਓ ਪੰਜ ਸਾਲਾਂ ਨੂੰ ਪੂਰਾ ਹੋਣਾ, ਉਹ ਤੱਕ ਉਹਦਾ ਵਿਆਜ ਹੀ ਕਿੰਨਾ ਬਣ ਜਾਣਾ।
ਸੋ ਇਹੀ ਮਤਲਬ ਹੈ ਜੀ ਵੀਡੀਓ ਬਣਾਉਣ ਦਾ ਕਿ ਜਿਨ੍ਹਾਂ ਨੇ ਲਗਵਾਇਆ, ਜਿਨ੍ਹਾਂ ਦੇ ਇਹ ਪ੍ਰੋਜੈਕਟ ਚੱਲ ਰਹੇ ਨੇ, ਉਹਨਾਂ ਨੂੰ ਜ਼ਿਆਦਾ ਸਾਡੇ ਨਾਲੋਂ ਸਮਝ ਆ, ਉਹੀ ਸਾਨੂੰ ਸਹੀ ਤਰ੍ਹਾਂ ਦੱਸ ਸਕਦੇ ਨੇ ਕਿ ਵਾਕਈ ਇਹਦਾ ਕੋਈ ਫਾਇਦਾ ਹੈ ਕਿ ਨਹੀਂ ਹੈ। ਜਿੱਦਾਂ ਹੁਣ ਭਾਜੀ ਸਮਝਾ ਰਹੇ ਨੇ ਕਿ ਖਰਚਾ ਇੰਨਾ ਜ਼ਿਆਦਾ, ਯੂਨਿਟ ਦਾ ਬਲਦੇ ਥੋੜ੍ਹੇ ਜਿਹੇ, ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਤਾਂ ਫਿਰ ਸਾਰਾ ਮੇਰੇ ਹਿਸਾਬ ਮੈਂ ਜੋ ਸਮਝ ਪਾਇਆ, ਜਿੰਨਾ ਕੁ ਭਾਈ ਨੇ ਦੱਸਿਆ ਕਿ ਉਸ ਹਿਸਾਬ ਨਾਲ ਤੇ ਫਿਰ ਇਹ ਕੋਸਟਲੀ ਪ੍ਰੋਜੈਕਟ ਹੈ ਜੀ, ਮਹਿੰਗਾ ਪ੍ਰੋਜੈਕਟ ਹੈ। ਇਸੇ ਤਹਿਤ ਹੀ ਹੋਰ ਜ਼ਿਆਦਾ ਜਾਣਕਾਰੀ ਥੋੜ੍ਹੀ ਜਿਹੀ ਮੈਂ ਜ਼ਰੂਰ ਚਾਹਾਂਗਾ ਕਿ ਜਿਹੜੇ ਭਾਈ ਦਾ ਇਹ ਘਰ ਆ, ਇੱਕ ਵਾਰੀ ਉਹਨਾਂ ਨੂੰ ਵੀ ਮੈਂ ਕੈਮਰੇ ਮੂਹਰੇ ਲੈ ਕੇ ਆਵਾਂ ਤੇ ਉਹਨਾਂ ਦੇ ਕੋਲੋਂ ਵੀ ਕੁਝ ਗੱਲਾਂ ਜਿਹੜੀਆਂ ਕਲੀਅਰ ਕਰ ਲਈਆਂ ਜਾਣ ਕਿ ਜੋ ਭਾਈ ਨੇ ਦੱਸਿਆ ਆ ਉਹ ਐਜ਼ it is ਹੀ ਬਿਲਕੁਲ ਇਨ ਬਿਨ ਸੱਚ ਆ।
ਹਾਂਜੀ, ਉਹਨਾਂ ਦਾ ਲੱਗਾ ਹੋਇਆ।
ਆਜੋ ਮੇਰੇ ਨਾਲ, ਭਾਈ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਜੀ ਠੀਕ ਠਾਕ ਜੀ।
ਵੀ ਧੰਨਵਾਦ ਭਾਜੀ ਸਮਾਂ ਦੇਣ ਦੇ ਲਈ। ਤੇ ਭਾਜੀ ਮੈਨੂੰ ਇਹ ਦੱਸਿਓ ਕਿ ਤੁਸੀਂ ਜਿਹੜਾ ਉੱਪਰ ਪ੍ਰੋਜੈਕਟ ਲਗਾਇਆ ਆ, ਇਹਦਾ ਕਿੰਨਾ ਕੁ ਤੁਹਾਨੂੰ ਖਰਚਾ ਆਇਆ?
ਇਹਦੀ ਤਾਂ ਇੱਕ ਲੱਖ ਅਠਾਹਠ ਹਜ਼ਾਰ ਖਰਚਾ ਆਇਆ ਸੀ ਤਿੰਨ ਕਿਲੋਵਾਟ ਦੇ।
ਠੀਕ ਹੈ।
ਜੇ ਤੋਂ ਅਠੱਤਰ ਹਜ਼ਾਰ ਸਬਸਿਡੀ ਆਪਾਂ ਨੂੰ ਮਿਲਣੀ ਆ, ਨੱਬੇ ਫੇਰ ਆਪਾਂ ਉਹ ਦਿੱਤਾ ਸੀਗਾ।
ਠੀਕ ਹੈ।
ਤੇ ਪਹਿਲਾਂ ਸਾਰੇ ਕੋਲੋਂ ਲੈਣੇ ਪੈਂਦੇ, ਬਾਅਦ ਸਬਸਿਡੀ ਤੁਹਾਡੇ ਖਾਤੇ 'ਚ ਆ ਜਾਂਦੀ ਹੈ।
ਤੇ ਕਿੰਨੇ ਕੁ ਸਮੇਂ ਬਾਅਦ ਜਿਹੜੀ ਸਬਸਿਡੀ ਸੀ ਤੁਹਾਨੂੰ ਮਿਲ ਗਈ?
ਚਾਰ ਕੁ ਮਹੀਨੇ ਬਾਅਦ ਮਿਲ ਜਾਂਦੀ ਹੈ, ਤਿੰਨ ਤੋਂ
ਅੱਛਾ, ਚਾਰ ਮਹੀਨੇ, ਤਿੰਨ ਚਾਰ ਮਹੀਨੇ ਲੱਗ ਜਾਂਦੇ।
ਲੱਗ ਜਾਂਦੇ ਹਨ।
ਅਪਲਾਈ ਤੁਸੀਂ ਕੀਤਾ ਕਿ ਅੱਛਾ ਅੱਛਾ, ਸਾਰਾ ਕੁਝ ਉਹਨਾਂ ਨੇ, ਠੀਕ ਹੈ।
ਜਾਂ ਅਪਲਾਈ ਉਹਨਾਂ ਨੇ ਕੀਤਾ ਸੀਗਾ। ਡਾਕੂਮੈਂਟ ਮੇਰੇ ਤੋਂ ਲੈ ਗਏ ਸੀ, ਕਾਪੀ ਤੇ ਆਧਾਰ ਕਾਰਡ ਦੀ, ਤੇ ਅਪਲਾਈ ਉਹਨਾਂ ਨੇ ਕੀਤਾ ਸੀਗਾ।
ਭਾਜੀ ਮੈਂ ਨਾ ਉੱਪਰ ਇੱਕ ਚੀਜ਼ ਦੇਖ ਕੇ ਹਟਿਆ ਕਿ ਅੱਗੇ ਮੈਂ ਭਾਈ ਨਾਲ ਵੀ ਗੱਲ ਕਰ ਰਿਹਾ ਸੀ, ਉਹਨਾਂ ਨੇ ਨਾ ਇੱਕ ਉੱਥੇ ਮੈਂ ਚੀਜ਼ ਗੱਲ ਮੈਂਸ਼ਨ ਕੀਤੀ ਕਿ ਇਹਦੀ ਨਾ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਜੇ ਕਹਿ ਰਹੇ ਨੇ ਕਿ ਤਾਂ ਮਿੱਟੀ ਜੰਮ ਜਾਂਦੀ ਉੱਪਰ ਤੇ ਫਿਰ ਉਹ ਯੂਨਿਟ ਵੀ ਘੱਟ ਬਣਾਉਂਦੀ ਹੈ।
ਹਾਂਜੀ, ਘੱਟ ਬਣਦੇ। ਹਾਂਜੀ ਹਾਂਜੀ।
ਤੇ ਫਿਰ ਇਹਦਾ ਸਫਾਈ ਕਰਨ ਦਾ ਕਿੰਨਾ ਕੁ ਝੰਜਟ ਹੈ, ਝਮੇਲਾ ਹੈਗਾ ਆ? ਮਤਲਬ ਤੁਸੀਂ ਆਪ ਸਫਾਈ ਕਰਦੇ ਆ ਜਾਂ ਫਿਰ ਕਿਸੇ ਦੇ ਰੱਖਿਆ ਕਿਸੇ ਨੂੰ ਸਫਾਈ ਕਰਨ ਤੇ?
ਪਰ ਇੱਕ ਦੋ ਵਾਰ ਉਹ ਕਰ ਗਏ ਸੀ, ਫ੍ਰੀ ਕਰ ਗਏ ਸੀ ਵੈਸੇ, ਨਹੀਂ ਕੋਈ ਕੋਸਟ, ਪਰ ਆਪ ਕਰਨੀ ਥੋੜੀ ਔਖੀ ਆ, ਉੱਪਰ ਚੜ੍ਹਨਾ ਵੀ ਔਖਾ ਆ ਤੇ ਕੁਛ ਵੀ ਔਖਾ ਹੀ ਵਾਪਸ ਇਹਨਾਂ ਵੀ।
ਹਾਂ, ਕਿਉਂਕਿ ਮੈਂ ਦੇਖਿਆ ਕਾਫੀ ਉਹਦੀ ਪਿੱਛੇ ਤੱਕ ਲਾਈਨ ਹੈਗੀ ਹੈ ਤੇ ਉਹ ਇਦਾਂ ਵਾਈਪਰ ਨਾਲ ਕਰਨਾ ਥੋੜਾ ਔਖਾ ਹੋ ਜਾਂਦਾ ਫਿਰ ਤੁਸੀਂ। ਠੀਕ ਹੈ,
ਉਹ ਆਪਣਾ ਵੇਟ ਵੀ ਜ਼ਿਆਦਾ ਹੈ, ਆਪਣਾ ਵੇਟ ਘੱਟ ਵਾਲਾ ਚੜ੍ਹ ਸਕਦੇ, ਵੇਟ ਘੱਟ ਵਾਲਾ ਬੰਦਾ ਲੱਭਣਾ ਵੀ ਔਖਾ ਹੈ। ਤੁਹਾਨੂੰ ਪਤਾ ਵੀ ਹੋ ਜਾਂਦਾ, ਬੱਚੇ ਅੱਜ ਕੱਲ੍ਹ ਬਾਹਰ ਗਏ ਸਾਡੇ ਤਾਂ ਇੱਥੇ ਨਹੀਂ ਹੋਇਆ ਵੀ ਵੀ ਅੱਜ ਕੱਲ੍ਹ ਸਿਸਟਮ ਆਉਂਦਾ ਤੇ ਫੁਆਰਾ ਸਿਸਟਮ ਲਾਈਦਾ।
ਠੀਕ ਹੈ।
ਉਹਨਾਂ ਪਾਣੀ ਆਪਣੇ ਆਪ ਹੀ ਆ ਜਾਂਦਾ ਤੇ ਬੂਟਾ ਫਿਰ ਸਾਫ਼ ਸੁਥਰਾ ਕਰ ਸਕਦੇ ਆ।
ਤੇ ਉਹ ਖਰਚਾ ਜਿਹੜਾ ਫਿਰ ਉਹ ਖਰਚਾ ਵੀ ਸਾਨੂੰ ਪਏਗਾ ਐਕਸ ਐਕਸਟਰਾ ਪਏਗਾ ਫੁਹਾਰਾ ਲਵਾਉਣ ਦਾ, ਮੀਟਰ ਦਾ, ਉਹ ਉਹਦੀ ਪਾਣੀ ਨਾਲ ਪੂਰਾ ਉਹਦਾ ਕਨੈਕਸ਼ਨ ਬਣੇਗਾ, ਮਤਲਬ ਵੀ ਥੋੜਾ ਝੰਜਟ ਵਾਲਾ ਇੱਥੇ ਵੀ।
ਔਖਾ ਹੈ ਉਹ ਖਰਚਾ ਆਪਾਂ ਨੂੰ ਐਕਸਟਰਾ ਪਏਗਾ ਜੀ। ਹਾਂਜੀ, ਹਾਂਜੀ, ਇੱਥੇ ਤਾਂ ਹੈਗਾ ਨਹੀਂ ਸਾਫ਼ ਕਰਨਾ, ਸਾਫ਼ ਕਰਨ ਬਗੈਰ ਬੱਤੀ ਕੱਟ ਬਣਨੀ ਹੈ।
ਠੀਕ।
ਤੇ ਫਿਰ ਭਾਜੀ, ਜਿੱਦਾਂ ਹੁਣ ਤੁਸੀਂ ਤਾਂ ਇਹਨੂੰ ਯੂਜ਼ ਕਰ ਰਹੇ ਹੋ, ਠੀਕ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਹਦਾ ਕਿੰਨਾ ਕੁ ਬੈਨੀਫਿਟ ਹੈ ਕਿ ਸਾਰੀਆਂ ਚੀਜ਼ਾਂ ਜੇ ਕੈਲਕੂਲੇਟ ਕੀਤੀਆਂ ਜਾਣ, ਜਿੱਦਾਂ ਇਹਦਾ ਖਰਚਾ ਕੈਲਕੂਲੇਟ ਕੀਤਾ ਜਾਵੇ, ਜਿੱਦਾਂ ਹੁਣ ਇਹ ਸਫਾਈ ਦਾ ਤੁਸੀਂ ਦੱਸ ਕੇ ਹਟੇ ਆ, ਸਾਰਾ ਕੁਝ ਜੇ ਦੇਖਿਆ ਜਾਵੇ ਤੇ ਇਹਦਾ ਫਾਇਦਾ ਆ ਜਾਂ ਨਹੀਂ ਫਾਇਦਾ ਹੈਗਾ?
ਹਾਂਜੀ। ਭਾਜੀ ਇੱਦਾਂ ਜਿੱਦਾਂ ਅਸੀਂ ਜ਼ਿਮੀਂਦਾਰ ਹਾਂ, ਅਸੀਂ ਘਰੇ ਰਹਿੰਦੇ ਰਹਿਣਾ ਇੱਥੇ ਲੋਕਲ ਯੂਜ਼ ਕਰਦੇ ਹਾਂ ਤੇ ਆਪਾਂ ਨੌਕਰੀ ਵੀ ਪਿੱਛੇ ਉਹ ਚੱਲ ਜਾਂਦੇ ਦਿਨੇ ਬਾਹਰ, ਦਿਨੇ ਲਾਈਟ ਦੇਣੇ ਬਣਨੀ ਇਹਦੀ ਉਹ ਤਾਂ ਬਣਨੀ ਨਹੀਂ ਜਾਂਦੀ।
ਹਾਂਜੀ। ਹਾਂ, ਉਹ ਲੈ ਹਾਂਜੀ ਹਾਂਜੀ।
ਤੇ ਸਾਨੂੰ ਤਾਂ ਫਾਇਦਾ ਜੀ, ਕਿਉਂਕਿ ਚਾਰ ਪੰਜ ਰੁਪਏ ਲਾ ਜਾਂਦੇ, ਹੁਣ ਨਹੀਂ ਆਉਂਦਾ ਹੁੰਦਾ ਤੇ ਆਪੇ ਸਾਨੂੰ ਫਾਇਦਾ ਹੀ ਹੈ ਜੀ ਫਿਰ।
ਠੀਕ ਹੈ, ਮੈਂ ਤੁਸੀਂ ਸਮਝਦੇ ਆ ਕਿ ਤੁਹਾਡੇ ਹਿਸਾਬ ਨਾਲ ਤੁਹਾਨੂੰ ਇਹਦਾ ਤੇ ਭਾਜੀ ਇਹ ਦੱਸੋ, ਇਹਦਾ ਹੁਣ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਲਵਾਏ ਦਾ?
ਸਾਨੂੰ ਹਾਂਜੀ ਫਾਇਦਾ ਹੈ। ਭਾਜੀ ਮੈਨੂੰ ਨੌ ਦਸ ਮਹੀਨੇ ਹੋ ਗਏ ਲੱਗੇ ਨੂੰ।
ਠੀਕ ਹੈ।
ਤੇ ਜਿਹੜਾ ਚਾਰ ਪੰਜ ਮੈਂ ਪੰਜ ਛੇ ਮਹੀਨੇ ਦਾ ਬਿੱਲ ਨਹੀਂ ਆਇਆ, ਪਹਿਲਾਂ ਤਿੰਨ ਕੁ ਮਹੀਨੇ ਦਾ ਬਿੱਲ ਪਿਛਲਾ ਜਿਹੜਾ ਸੀਗਾ ਪੈਂਡਿੰਗ ਹੋਇਆ ਸੀਗਾ, ਬਾਕੀ ਉਹ ਤੋਂ ਬਾਅਦ ਬਿੱਲ ਨਹੀਂ ਆ ਰਿਹਾ।
ਠੀਕ। ਸੋ ਤੁਸੀਂ ਆਪਣੇ ਨੌਂ ਮਹੀਨਿਆਂ ਦੇ ਓਵਰਆਲ ਐਕਸਪੀਰੀਅੰਸ ਦੇ ਨਾਲ ਇਹ ਗੱਲ ਦੱਸ ਰਹੇ ਆ ਕਿ ਠੀਕ ਹੈ, ਜੋ ਤੁਹਾਨੂੰ ਠੀਕ ਲੱਗ ਰਿਹਾ ਹੈ।
ਹਾਂਜੀ ਹਾਂਜੀ ਨਹੀਂ ਬਿੱਲ, ਹਾਂਜੀ ਸਾਨੂੰ ਠੀਕ ਲੱਗ ਰਿਹਾ ਵੀ ਨਹੀਂ ਬਿੱਲ ਪਿਆ ਰਿਹਾ।
ਠੀਕ ਹੈ ਜੀ। ਸੋ ਧੰਨਵਾਦ ਆ ਭਾਈ ਤੁਹਾਡਾ ਬਹੁਤ ਬਹੁਤ information ਦੇਣ ਲਈ। ਸੋ ਸਾਡਾ ਮੇਨ ਮੋਟਿਵ ਇਹੀ ਸੀਗਾ ਜੀ ਵੀਡੀਓ ਅੱਜ ਦੀ ਬਣਾਉਣ ਦਾ ਕਿ ਸੋਲਰ ਪੈਨਲ ਦਾ ਜਿਹੜਾ ਟ੍ਰੈਂਡ ਦਿਨ ਬ ਦਿਨ ਵੱਧ ਰਿਹਾ ਆ। ਸੋ ਤੁਸੀਂ ਪੂਰੀ ਵੀਡੀਓ ਦੇਖੀ ਹੋਏਗੀ, ਤੁਹਾਨੂੰ ਵੀ ਸਮਝ ਲੱਗ ਗਿਆ ਹੋਵੇਗਾ ਕਿ ਇਹਦੇ ਕੀ ਪ੍ਰੋਸ ਐਂਡ ਕੌਨਸ ਹੈ, ਕੀ ਇਹਦਾ ਖਰਚਾ ਹੈਗਾ। ਬਾਕੀ ਲਾਈਕ ਐਂਡ ਸ਼ੇਅਰ ਕਰਿਓ ਵੀਡੀਓ। ਬਾਕੀ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਆ ਜੇ ਕੋਈ information ਰਹਿ ਗਈ ਹੋਵੇ, ਕੋਈ ਕਿਸੇ ਵੀਰ ਸੱਜਣ ਨੇ ਕੋਈ ਆਪਣੀ information ਸ਼ੇਅਰ ਕਰਨੀ ਹੋਵੇ ਤਾਂ ਪਲੀਜ਼ do comments ਤੇ ਲਾਈਕ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਆ ਤੁਹਾਡਾ ਵੀਡੀਓ ਦੇਖਣ ਲਈ। ਹੋਰ ਇੱਦਾਂ ਦੀਆਂ ਨਵੀਆਂ information ਦੀਆਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।